ਹੈਲੋ।
ਹਾਂਜੀ।
ਹਾਂ ਮੰਮੀ, ਕਿਵੇਂ ਹੋ?
ਅਹ ਮੈਂ
ਹਾਂ।
ਮੇਰਾ ਪੁੱਛਦੇ ਹੋਗੇ, ਉਹਦਾ ਪੁੱਛਦੇ ਹੋਗੇ? ਪ੍ਰੀਤ ਦਾ।
ਉਹਦਾ ਨਹੀਂ ਪੁੱਛਦਾ, ਪ੍ਰੀਤ ਦਾ ਕੁਝ ਨਹੀਂ ਪੁੱਛਦਾ ਮੈਂ, ਤੇਰਾ ਹੀ ਪੁੱਛਦਾ ਮੈਂ ਤਾਂ ਹੁਣ। ਇਹੋ ਜਿਹੀ ਆਦਤ ਪਾਤੀ ਮੈਨੂੰ ਤੇ ਹੁਣ ਜੀ ਲੱਗਦਾ ਨਹੀਂ ਤੇ ਆਪ ਕੋਈ ਪੁੱਛਦਾ ਨਹੀਂ, ਹਾਲ ਨਹੀਂ ਪੁੱਛਣਾ, ਚਾਲ ਨਹੀਂ ਪੁੱਛਣਾ ਮੇਰਾ, ਐਂ ਥੋੜ੍ਹੀ ਹੁੰਦਾ।
ਅੱਛਾ। ਮੈਂ ਕਿਤੇ ਪ੍ਰੀਤ ਦਾ ਪੁੱਛਦੀ ਹਾਂ।
ਨਾ ਨਾ, ਪ੍ਰੀਤ ਦੇ ਵਿੱਚ ਉਹ ਗੱਲ ਕਿੱਥੇ ਹੈ ਜਿਹੜੀ ਤੇਰੇ ਵਿੱਚ ਹੈ। ਹੂੰ।
ਹਾਂ, ਆਈ ਆ।
ਹੂੰ।
Old is gold.
Old is gold, ਤੇ ਗੋਲਡ ਦਾ ਤਾਂ ਵੈਸੇ ਰੇਟ ਬਹੁਤ ਵਧਿਆ ਪਿਆ। ਵੈਸੇ ਨਾ ਇੱਕ ਕਹਿ ਹੀ ਦਿੰਦੇ ਹੁੰਦੇ ਆ ਵੀ ਸ਼ਰਾਬ ਜਿੰਨੀ ਪੁਰਾਣੀ ਹੋਵੇ ਨਾ, ਉਨਾ ਨਸ਼ਾ ਵੱਧ ਚੜਾਉਂਦੀ ਹੈ।
ਤੇ ਮੈਂ ਤਾਂ ਸ਼ਰਾਬ ਨੂੰ ਵੀ ਫੀਲ ਕਰਦੀ ਹਾਂ ਵਧੀਆ ਤੈਨੂੰ।
ਇੱਥੇ ਕੀ ਪੁੱਛਦੀ ਐ, ਕੀ ਪੁੱਛਦੀ ਐ? ਹੁਣ ਮੈਂ ਤੈਨੂੰ ਮੰਮੀ ਕਹਾਂ ਕਿ ਤੇਰਾ ਨਾਮ ਲਵਾਂ?
ਦੇਖੋ, ਮੰਮੀ ਕਹਿਣਾ ਪਊਗਾ।
ਉਹ ਤਾਂ ਦੇਖੋ ਹੁਣ ਸਮਾਜ ਦੇ ਵਿੱਚ ਰਹਿਣਾ ਹੈ ਕਿ ਜੈਸਾ ਦੇਸ ਵੈਸਾ ਭੇਸ, ਉਹ ਤਾਂ ਗੱਲ ਸਹੀ ਹੈ ਨਾ।
ਹੁਣ ਕੁੜੀ ਦਿੱਤੀ ਹੈ ਮੈਂ ਵੀ ਆਪਦੀ ਨਾ ਧੀ ਹੈ ਮੇਰੀ, ਤਾਂ ਤੈਨੂੰ ਤਾਂ ਮੰਮੀ ਕਹਿਣਾ ਪਊਗਾ। ਚਲੋ ਜੋ ਆਪਣੇ ਚ ਰਿਸ਼ਤਾ ਬਣ ਗਿਆ।
ਹਾਂ,
ਹਮ,
ਉਹ ਤਾਂ ਹੈ, ਪਰ
ਤੇ ਜੋ ਮਤਲਬ ਆਪਣਾ ਰੂਹ ਨਾਲ ਜੁੜ ਗਿਆ, ਹਮ, ਕਿੰਨੀ ਖੁਸ਼ੀ ਮਿਲਦੀ ਹੈ ਮੈਨੂੰ ਤੇਰੇ ਨਾਲ, ਤੈਨੂੰ ਮੈਨੂੰ ਮੇਰੇ ਤੋਂ ਮਿਲਦੀ ਹੈ।
ਹਾਂ ਹੂੰ। ਦੇਖੋ ਪਤਾ ਕੀ ਹੈ ਨਾ, ਨੀਂਦ ਨਾ ਦੇਖੇ ਬਿਸਤਰਾ ਤੇ ਭੁੱਖ ਨਾ ਦੇਖੇ ਮਾਸ ਤੇ ਮੌਤ ਨਾ ਦੇਖੇ ਉਮਰ ਨੂੰ ਤੇ ਇਸ਼ਕ ਨਾ ਦੇਖੇ ਜਾਤ। ਇਹ ਕਹਾਵਤ ਸੁਣੀ ਵੀ ਹੈ ਨਾ ਵੀ ਨਾ ਤਾਂ ਜਾਤ ਦੇਖਦਾ ਹੈ ਤੇ ਨਾ ਉਮਰ ਦੇਖਦਾ ਹੈ ਇਸ਼ਕ। ਉਹ ਗੱਲ ਰੂਹਾਂ ਦੀ ਹੈ, ਰੂਹਾਂ ਦੂਰ ਨਹੀਂ ਹੁੰਦੀਆਂ ਜੇ ਕੁਝ ਵੀ ਹੋ ਜੇ।
ਹਾਂ ਹਾਂ।
ਸਹੀ ਹੈ ਨਾ। ਮੈਨੂੰ ਵੀ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਮੰਮੀ, ਮੈਨੂੰ ਗੱਲ ਦੱਸੋ, ਤੁਸੀਂ ਆਪਣੀ ਬੋਡੀ ਨੂੰ ਐ ਪੂਰਾ ਮੇਨਟੇਨ ਕਿਵੇਂ ਕਰਕੇ ਰੱਖ ਰੱਖਿਆ ਹੈਗਾ?
ਬਸ ਇੱਕ ਟਾਈਮ ਰੋਟੀ ਨਹੀਂ ਖਾਂਦੀ ਮੈਂ।
ਹਾਂ ਲੈ ਆਹ।
ਤੈਨੂੰ ਪਤਾ ਆਪਣੇ ਦੁੱਧ ਬਹੁਤ ਹੈਗਾ ਤੇ ਆਪਣੇ ਘਰੇ ਅਮਰੂਦ, ਸੇਬ ਸਾਰਾ ਕੁਝ ਲੱਗਦਾ ਹੈਗਾ।
ਹੂੰ।
ਹਨਾ।
ਤੇ ਖਾ ਖਾ ਕੇ ਸੇਬ ਫਿਰ ਸੇਬਾਂ ਵਰਗੀ ਬਣੀ ਪਈ ਹੈ।
ਹਾਂ।
ਹੂੰ।
ਹੋਰ।
ਤੇ ਤੂੰ ਐਸੀ ਆਦਤ ਪਈ ਉਹਦੇ ਯਾਦ ਹੈ ਤੁਹਾਨੂੰ ਪਹਿਲੀ ਪਹਿਲੀ ਵਾਰ ਆਪਾਂ ਮਿਲੇ ਸੀ, ਪਹਿਲੀ ਰਾਤ ਯਾਦ?
ਹਾਂ, ਸਭ ਯਾਦ ਹੈ।
ਪਹਿਲੀ ਤੁਸੀਂ ਮੈਂ ਆਇਆ ਸੀ ਤੁਹਾਡੇ ਕੋਲੇ ਤੇ ਪ੍ਰੀਤ ਸੁੱਤੀ ਪਈ ਸੀ ਉੱਥੇ, ਤੇ ਪ੍ਰੀਤ ਵਾਲੇ ਬਿਸਤਰੇ 'ਚ ਤੁਸੀਂ ਪੈ ਗਏ, ਰਜਾਈ ਉਹਨੇ ਪ੍ਰੀਤ ਵਾਲੀ ਰਜਾਈ ਤੁਸੀਂ ਲੈ ਰੱਖੀ ਸੀ, ਮੈਂ ਤਾਂ ਕਿਤੇ ਪ੍ਰੀਤ ਆ ਤੇ ਮੈਂ ਨਾਲ ਆ ਕੇ ਪੈ ਗਿਆ।
ਹਮ।
ਮੇਰੀ ਥੋੜ੍ਹੀ ਡਰਿੰਕ ਕੀਤੀ ਹੋਈ ਸੀ ਤੇ
ਬਸ ਉਹ ਡਰਿੰਕ ਕੀਤੀ ਨੇ ਤਾਂ ਤੈਨੂੰ ਨੇੜੇ ਕਰਤਾ ਮੇਰੇ।
ਬਸ ਉਹੀ ਪਤਾ ਨਹੀਂ ਹੁਣ ਉਹ ਜਦੋਂ ਕੋਈ ਮਿਲਾਉਂਦਾ ਨਾ, ਰੱਬ ਹੀ ਮਿਲਾਉਂਦਾ, ਕੋਈ ਮੇਲ ਮਿਲਾਉਂਦਾ ਤਾਂ ਇਹੋ ਜਿਹੇ।
ਹਾਂ।
ਹੈਂ। ਮੈਂ ਆ ਕੇ ਪੈ ਗਿਆ ਤੇ ਮੈਨੂੰ ਪਤਾ ਕੋਈ ਲੱਗਿਆ ਨਹੀਂ ਤੇ ਮੈਂ ਉਵੇਂ ਰੋਮਾਂਸ ਕਰਨ ਲੱਗ ਗਿਆ। ਤੇ ਮੈਂ ਹੌਲੀ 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 ਮੈਂ ਆਖਿਆ ਵੀ ਇਹ ਤਾਂ ਸ਼ੇਪ ਹੀ ਹੋਰ ਹੈਗੀ ਹੈ ਨਾ।
ਫਿਰ ਮੈਨੂੰ ਪਤਾ ਲੱਗਾ ਤੇ ਤੁਸੀਂ ਵੀ ਕੁਛ ਨਹੀਂ ਬੋਲੇ, ਤੁਹਾਨੂੰ ਤੁਸੀਂ ਐਂ ਕੋਈ ਕੁਛ ਨਹੀਂ, ਬਿਲਕੁਲ ਹੀ ਨਾ ਕੀਤੀ ਵੀ ਆਹ ਕੀ ਹੋਇਆ, ਆਹ ਕੀ ਹੋਇਆ, ਹੈ ਨਾ।
ਤੇ ਆਪਾਂ ਪਹਿਲਾਂ ਹੀ ਤਾਂ ਦੇਖੋ, ਮੈਂ ਤਾਂ ਕਦੇ ਆਪਾਂ ਫਰੈਂਡਾਂ ਵਾਂਗੂ ਹੀ ਰਹੀਆਂ, ਸਾਰੀਆਂ ਗੱਲਾਂ ਸ਼ੇਅਰ ਕੀਤੀਆਂ ਹੋਈਆਂ, ਤੁਸੀਂ ਕਰ ਲੈਂਦੇ ਹੋਗੇ ਕੋਈ ਵੀ ਤੁਹਾਡਾ ਮਤਲਬ ਲੜਾਈ ਝਗੜਾ ਜੋ ਵੀ ਹੋਵੇ ਮਨ ਮੁਟਾਵ, ਤੁਸੀਂ ਨਾ ਸਾਰੀਆਂ ਗੱਲਾਂ ਕਰ ਲੈਂਦੇ ਹੋ ਵੀ ਪ੍ਰੀਤ ਐਂ ਕਰਦੀ, ਐਂ ਨਹੀਂ ਕਰਦੀ।
ਹੂੰ।
ਫਿਰ ਉਹ ਤੇ ਮੇਰੇ ਤਾਂ ਸੰਗ ਖੁੱਲ੍ਹੀ ਗਈ ਸੀ।
ਹਾਂ। ਮੈਂ
ਮੈਨੂੰ ਪਤਾ ਸੀ ਤੂੰ ਮੈਨੂੰ ਪਸੰਦ ਕਰਦਾ ਥੋੜ੍ਹਾ ਥੋੜ੍ਹਾ।
ਹਾਂ, ਮੈਂ ਜਦੋਂ ਆ ਨਾਲ ਪੈ ਕੇ ਜਦੋਂ ਗਲ ਨਾਲ ਲਾ ਕੇ ਤੇ ਮੈਂ ਜਦੋਂ ਸ਼ੁਰੂ ਕਰਨ ਲੱਗਿਆ, ਫਿਰ ਮੈਂ ਆਖਿਆ ਇਹ ਤਾਂ ਪ੍ਰੀਤ ਵਾਲੀ ਸ਼ੇਪ ਤਾਂ ਹੈ ਨਹੀਂ, ਇਹ ਤਾਂ ਸ਼ੇਪ ਤਾਂ ਦੂਜੀ ਆ ਗਈ। ਤੇ ਫਿਰ ਮੈਨੂੰ ਮੈਨੂੰ ਵੀ ਇੰਟਰਸਟ ਆਉਣ ਲੱਗ ਗਿਆ, ਤੁਸੀਂ ਵੀ ਪੂਰਾ ਸਪੋਰਟ ਕਰਨ ਲੱਗ ਗਏ, ਸਾਥ ਦੇਣ।
ਮੇਰੀ ਗੱਲ ਸੁਣ ਗੁਰਵਿੰਦਰ, ਪ੍ਰੀਤ ਨੂੰ ਨਹੀਂ ਪਤਾ ਲੱਗਣਾ ਚਾਹੀਦਾ ਫਿਰ ਪ੍ਰੀਤ ਤੈਨੂੰ ਪਤਾ ਹੈਗਾ ਨਾ ਹਰਖ ਕਰੂਗੀ, ਗੁੱਸਾ ਕਰੂਗੀ।
ਹੂੰ।
ਵੈਸੇ ਤਾਂ ਇਹਨੂੰ ਵੀ ਪਤਾ ਵੀ ਮੇਰੇ ਪਾਪਾ ਹੈ ਨਹੀਂ, ਪਰ ਫਿਰ ਵੀ ਨਾ ਇੱਕ ਬੰ ਔਰਤ ਆਪਦਾ ਬੰਦਾ ਨਹੀਂ ਸ਼ੇਅਰ ਕਰ ਸਕਦੀ, ਹਰ ਇੱਕ ਚੀਜ਼ ਸ਼ੇਅਰ ਕਰਦੀ ਹੈ।
ਮੈਂ ਪਰ ਇਹ ਹੈ ਵੀ ਤੁਸੀਂ ਅਹ, ਆਪਣੇ ਪਾਪਾ ਹੋਰਾਂ ਨੂੰ ਕਿੰਨਾ ਚਿਰ ਹੋ ਗਿਆ ਗੁਜ਼ਰਿਆਂ ਨੂੰ?
ਬਸ ਮੰਨ ਲਓ ਪ੍ਰੀਤ ਉਦੋਂ ਸੱਤ ਕੁ ਸਾਲਾਂ ਦੀ ਸੀ।
ਸੱਤ ਸਾਲਾਂ ਦੀ ਸੀ ਤੇ ਪ੍ਰੀਤ ਹੁਣ ਹੋ ਗਈ ਹੈਗੀ ਸਤਾਈ ਦੀ, ਯਾਨੀ ਵੀਹ ਸਾਲ ਹੋ ਗਏ। ਹੋਏ ਵੀਹ ਸਾਲਾਂ ਦੀ ਗਰਮੀ ਤੁਸੀਂ ਅੰਦਰ ਰੋਕੀ ਬੈਠੇ ਸੀ ਇੰਨੀ।
ਹੋਰ।
ਹੈਂ, ਵੀਹ ਸਾਲਾਂ ਤੋਂ ਅੰਦਰ ਜਿਹੜੀ ਗਰਮੀ, ਜਿਹੜੀ ਤਪਿਸ਼, ਜਿਹੜੀ ਭੱਠੀ ਬਣੀ ਪਈ ਸੀ, ਤੇ ਉਸ ਭੱਠੀ ਦੀ ਅੱਗ ਦੇ ਵਿੱਚ ਮੈਂ ਸੇਕਿਆ, ਤਾਂ ਫਿਰ ਦੇਖੋ ਸਕੂਨ ਨਾ ਹੋਊਗਾ ਇਸ ਚੀਜ਼ ਦਾ, ਦੱਸੋ।
ਬਹੁਤ ਸਕੂਨ ਮਿਲਿਆ ਮੈਨੂੰ।
ਹੂੰ। ਜੋ ਸਭ ਕੁਝ ਵਿੱਚ ਹੀ, ਬਸ ਪੁੱਛੋ ਹੀ ਨਾ ਹੁਣ, ਬਸ ਹੁਣ ਫਿਰ ਮੇਰਾ ਹੁਣੇ ਭੱਜ ਕੇ ਆ ਜਾਣਾ ਮੈਂ ਤੇਰੇ ਕੋਲ।
ਆ ਜਾਓ ਨਾ ਗੁਰਵਿੰਦਰ ਤੁਸੀਂ।
ਮੈਂ ਤਾਂ ਨਾ ਪਤਾ ਕੀ ਹੈ ਮੰਮੀ, ਨਾਲੇ ਤੁਹਾਨੂੰ ਵੀ ਸੁੱਖ ਹੋ ਜਾਊਗਾ ਹੈ ਨਾ, ਆਪਣਾ ਉਹ ਤਾਂ ਹਰਵੀਰ ਤਾਂ ਬਾਹਰ ਰਹਿੰਦਾ ਹੈਗਾ ਹੈ ਨਾ, ਉਹਦਾ ਵਿਆਹ ਵੂਹ ਵੀ ਉਹਦਾ ਬਾਹਰ ਹੀ ਕਰਨਾ ਤੁਸੀਂ ਹੈ ਨਾ, ਉਹਦਾ ਤਾਂ ਹੀ ਆਪਾਂ ਨੂੰ ਦੇਖਣਾ ਹੀ ਐਂ ਪਊਗਾ।
ਹਮ, ਹਮ।
ਤੁਸੀਂ ਇੱਥੇ ਇਕੱਲੇ ਹੋ ਅਤੇ ਪ੍ਰੀਤ ਇੱਥੇ ਆ ਜਾਂਦੀ, ਮੈਂ ਤਾਂ ਇੱਥੇ ਤੁਹਾਡੇ ਕੋਲ ਹੀ ਦੇਖੂੰਗਾ ਕੋਈ ਸਿਸਟਮ, ਇੱਥੇ ਕੋਈ ਜੋਬ ਜੂਬ ਭਾਲ ਲਾਂਗੇ ਲਾਗੇ, ਕੋਈ ਗੱਲ ਕਰ ਲਓ ਨਾ ਤੁਸੀਂ।
ਲੈ ਜੋਬ ਆਪਣੇ ਡੇਰੇ 'ਚ ਕਰ ਲਈ, ਡੇਰਾ ਹੈਗਾ ਆਪਣੇ ਖੁੱਲ੍ਹਾ ਡੁੱਲਾ, ਕਿਤੇ ਮਰਜ਼ੀ ਜੋਬ ਕਰ ਲਈ।
ਹਾਂ, ਅਤੇ ਫਿਰ ਕਰ ਫਿਰ ਕਰ ਲਾ, ਫਿਰ ਦੱਸ ਦੇ, ਫਿਰ ਕੋਈ ਹੱਲ ਬਣਾਓ ਫਿਰ ਕਿਸੇ ਲੋਟ।
ਨਹੀਂ, ਜੋਬ ਦੀ ਕੀ ਲੋੜ ਹੈ, ਹਰਵੀਰ ਵੱਧ ਕੁਛ ਭੇਜਦਾ, ਉਹਨੇ ਤਾਂ ਕਦੇ ਐਂ ਸੋਚਿਆ ਨੀ ਗਾ ਇੱਕ ਭੈਣ।
ਨਹੀਂ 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 ਨਹੀਂ, ਉਹ ਤਾਂ ਹੈ ਨਾ, ਪਰ ਮੈਨੂੰ ਤਾਂ ਕੋਈ ਕੰਮ ਤਾਂ ਕਰਨਾ ਹੀ ਪਊਗਾ ਨਾ, ਮੈਂ ਸਾਰਾ ਦਿਨ ਐਂ ਥੋੜ੍ਹੀ ਹੈ ਹੈ ਨਾ। ਅਤੇ ਜਾਂ ਫਿਰ ਆਪਾਂ ਇਹਨੂੰ ਐਂ ਕਰਦੇ ਨਾ, ਪ੍ਰੀਤ ਨੂੰ ਕੋਈ ਲਾ ਦਿੰਦੇ ਹਾਂ ਕਿਤੇ ਸਕੂਲ ਸਕਾਲ 'ਚ ਲਾ ਦਿੰਦੇ ਹਾਂ, ਆਪਾਂ ਘਰੇ ਰਹਿ ਪਿਆ ਕਰਾਂਗੇ, ਇੱਕ ਜਣਾ ਤਾਂ ਕੰਮ ਕਰੇ।
ਆ। ਨਹੀਂ, ਤੂੰ ਜੋਬ ਤੇ ਜਾਇਆ ਕਰੀਂ, ਪ੍ਰੀਤ ਹਜੇ ਨਿਆਣੀ ਹੈ ਨਾ, ਗੁੜੀਆ ਉਹਦੇ ਕੋਲ ਵੀ।
ਹਾਂ, ਅਤੇ ਆਪਾਂ ਫਿਰ ਐਂ ਕਰਦੇ ਹਾਂ, ਮੈਂ ਪ੍ਰੀਤ ਨੂੰ ਬਿਠਾਉਂਦਾ ਵੀ ਆਪਾਂ ਮੰਮੀ ਕੋਲ ਨਾ ਰਹਿ ਲਿਆ ਕਰੀਏ, ਇੱਥੇ ਤਾਂ ਆਪਾਂ ਦੋ ਭਰਾ ਹੈਗੇ ਇੱਥੇ, ਤੈਨੂੰ ਪਤਾ ਹੀ ਹੈ, ਦੂਜਾ ਇੱਧਰ ਬੇਬੇ ਬਾਪੂ ਕੋਲ ਉਹ ਰਹਿ ਪਊਗਾ। ਤਾਂ ਆਪਾਂ
ਫਿਰ ਦੇਖ ਲੈ ਦੋ ਕਿਵੇਂ ਸਾਂਭੇਗਾ।
ਨਹੀਂ ਨਹੀਂ, ਫਿਰ ਮੈਂ ਤਾਂ ਸਾਂਭ ਲੂੰਗਾ ਬਥੇਰਾ, ਮੈਂ ਤਾਂ ਬਥੇਰਾ, ਹੁਣ ਸਿਆਲ ਆ ਗਏ ਅਤੇ ਮੈਂ ਤਾਂ ਬਥੇਰੀਆਂ ਜੜੀਆਂ ਬੂਟੀਆਂ ਬਣਾ ਕੇ ਰੱਖ ਰੱਖੀਆਂ, ਤੇਰੇ ਵਾਸਤੇ ਖੜਨੀਆਂ ਸਾਰੀਆਂ। ਹੂੰ।
ਪ੍ਰੀਤ ਨੂੰ ਪਤਾ ਲੱਗ ਜੇ ਆਪਣਾ ਉਹ ਤਾਂ ਨਹੀਂ।
ਨਹੀਂ ਨਹੀਂ, ਪ੍ਰੀਤ ਨੂੰ ਮੈਂ ਪਤਾ ਨਹੀਂ ਲੱਗਣ ਦਿੰਦਾ। ਚਲ ਹੁਣ ਆਪਾਂ ਐਂ ਕਰਦੇ ਹਾਂ, ਬਾਹਲੀ ਦੇਰ ਨਹੀਂ ਪ੍ਰੀਤ ਕੋਲੇ ਸੁਣਦੀ ਨਾ ਹੋਵੇ, ਅਤੇ ਆ ਕੇ ਆਪਾਂ ਬਹਿ ਕੇ ਗੱਲ ਕਰਦੇ ਹਾਂ, ਠੀਕ ਹੈ?
ਠੀਕ ਹੈ ਗੁਰਵਿੰਦਰ, ਕੱਲ੍ਹ ਕਰੂੰਗੀ ਮੈਂ ਤੈਨੂੰ ਕਾਲ।
ਹਾਂ, ਕੱਲ੍ਹ ਨੂੰ ਕਰ ਲਿਓ, ਕਰ ਲਿਓ।